ਪੰਜਾਬ ਮੇਰੇ ਦੇ ਪਾਣੀਆਂ ਵਿੱਚ ਕੋਈ ਘੋਲ ਗਿਆ ਹੈ ਜ਼ਹਿਰ, ਨਾ ਹੀ ਕੋਈ ਪਿੰਡ ਹੈ ਬਚਿਆ, ਨਾ ਕੋਈ ਬਚਿਆ ਸ਼ਹਿਰ। ਹੜ੍ਹ ਨਸ਼ਿਆਂ ਦਾ ਐਸਾ ਵਗਿਆ, ਢਹਿ ਗਿਆ ਡਾਢਾ ਕਹਿਰ।
ਬਾਕੀ ਜੋ ਸਰਕਾਰ ਰੇਹ ਟਾਰਾ ਮਾਰਦੀ ਆ ਵੀ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ, ਇੱਦਾਂ ਦੀ ਕੋਈ ਗੱਲ ਨਹੀਂ। ਪਿੰਡਾਂ ਵਿੱਚ ਨਸ਼ਾ ਵੀ ਉਸੇ ਤਰ੍ਹਾਂ ਵਿਕਦਾ ਔਰ ਮੌਤਾਂ ਵੀ ਹੋ ਰਹੀਆਂ, ਲੋਕ ਅ, ਦੱਸ ਨਹੀਂ ਰਹੇ।
ਉਹਦੇ ਵਿੱਚ ਇੱਦਾਂ ਵੀ ਉਹ ਕਹਿੰਦੇ ਹੁਣ ਚੱਲ ਗਿਆ ਜੋ ਤੁਹਾਡਾ ਜਾਣਾ ਸੀ, ਵੀ ਤੁਸੀਂ ਇਹਦੇ ਇੱਦਾਂ ਦੱਸੋ ਵੀ ਤੁਸੀਂ ਇੱਦਾਂ ਲਿਖਾ ਦਿਓ ਵੀ ਡਿਪਰੈਸ਼ਨ 'ਚ ਰਹਿੰਦਾ ਸੀਗਾ, ਵੀ ਇਹਦੀ ਮਾਂ ਪਿਓ ਹੈ ਨਹੀਂ ਸੀਗੇ, ਕਿਉਂਕਿ ਮੇਰੇ ਕੋਲੇ ਉਹ ਰਿਹਾ ਕਾਫੀ ਚਿਰ ਸਮੇਂ ਤੋਂ।
ਇਹ ਕਾਗਜ਼ਾਂ ਦੇ ਵਿੱਚ ਕਰੀ ਜਾਂਦੇ ਆ, ਨਸ਼ਾ ਖਤਮ ਕਰੀ ਜਾਂਦੇ ਆ, ਪਰ ਗਰਾਊਂਡ ਲੈਵਲ 'ਤੇ ਦੇਖੀ ਜਾਵੇ ਤਾਂ ਇਹ ਨਸ਼ਾ ਹਜੇ ਬਹੁਤ ਜ਼ਿਆਦਾ ਵਧਿਆ ਹੀ ਆ, ਘਟਿਆ ਨਹੀਂ ਹੈ।
ਕਿਉਂਕਿ ਸਾਤੋਂ ਬਾਹਰੋਂ ਬਾਹਰ ਹੀ ਸਭ ਕੁਝ ਫੈਸਲੇ ਪੁਲਿਸ ਕਰ ਜਾਂਦੀ ਆ, ਕੋਈ ਕਿਸੇ ਨੂੰ ਦੱਸਦੀ ਨਹੀਂ ਹੈਗੀ। ਇਸ ਕਰਕੇ ਅ, ਪੁਲਿਸ ਦੀ ਸਾਰੀ ਮਿਲੀ ਭੁਗਤ ਆ।
ਸਰਕਾਰ ਹਰ ਪੱਖ ਤੋਂ ਜਿਹੜੀ ਆ ਫੇਲ ਆ, ਕਿਉਂਕਿ ਮੈਂ ਪਹਿਲਾਂ ਵੀ ਜਦੋਂ ਇੱਥੇ ਇਲੈਕਸ਼ਨ ਦੌਰਾਨ ਆਇਆ ਸੀ ਤੇ ਇੰਟਰਵਿਊ ਦੇ ਵਿੱਚ ਇਹ ਦੱਸਿਆ ਸੀ ਕਿ ਜਿਹੜੇ ਅ, ਨਵੇਂ ਜਿਹੜੇ ਆ ਅ, ਨਸ਼ਾ ਛਡਾਊ ਜਿਹੜੇ ਕੇਂਦਰ ਜਿਹੜੇ ਖੁੱਲ੍ਹ ਰਹੇ ਆ ਜਾਂ ਨਵੀਆਂ ਜੇਲ੍ਹਾਂ ਬਣ ਰਹੀਆਂ, ਇਹ ਸਰਕਾਰ ਦੀ ਕੋਈ ਉਪਲਬਧੀ ਨਹੀਂ ਹੈ। ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ ਕਿ ਪਿੰਡਾਂ ਦੇ ਵਿੱਚ ਜਿਹੜਾ ਹੈ ਨਸ਼ੇ ਦਾ ਰੈਕਟ ਰੁਕਣ ਦੀ ਬਜਾਏ ਬਹੁਤ ਵੱਡੇ ਪੈਮਾਨੇ 'ਤੇ ਵੱਧ ਰਿਹਾ ਹੈ।
ਪਰ ਹੁਣ ਸਾਨੂੰ ਜਿੱਦਾਂ ਉਹ ਦੂਜਾ ਹੁੰਦਾ ਪਤਾ ਲੱਗਦਾ ਵੀ ਉਹਦੀ ਕਿਸੇ ਸਾਜ਼ਿਸ਼ ਤਹਿਤ ਉਹਨੂੰ ਮਾਰਿਆ ਗਿਆ ਆ, ਕਿਉਂਕਿ ਉਹਦੇ ਕੋਲ ਪੈਸੇ ਵੀ ਸੀਗੇ ਤੇ ਉਹਦਾ ਫੋਨ ਕੁਛ ਵੀ ਨਹੀਂ ਅਜੇ ਤੱਕ ਉਹਦਾ ਬਰਾਮਦ ਹੋਇਆ। ਉਹਦੇ ਕੋਲੋਂ ਸਾਰਾ ਸਮਾਨ, ਉਹਦਾ ਪੈਸੇ ਵੀ, ਜੇਬਾਂ ਸਾਰਾ ਕੁਝ ਕੱਢਿਆ ਸੀਗਾ।
ਮੋਬਾਈਲ ਵੀ ਸੀ, ਉਹ ਦੱਸਦੇ ਆ ਵੀ ਵੀਹ ਹਜ਼ਾਰ ਰੁਪਈਆ ਵੀ ਮਾਲਕ ਤੋਂ ਲੈ ਕੇ ਆ, ਉਹਦੇ ਕੋਲ ਕੁਛ ਨਹੀਂ ਨਿਕਲਿਆ।
ਮੋਬਾਈਲ ਵੀ ਨਹੀਂ ਕੋਲ ਨਿਕਲਿਆ?
ਕੁਛ ਵੀ ਨਹੀਂ, ਮੋਬਾਈਲ ਵੀ ਨਹੀਂ ਨਿਕਲਿਆ।
ਮੋਬਾਈਲ ਦੀ ਕਾਲ ਡਿਟੇਲ ਨਿਕਲ ਸਕਦੀ?
ਆ ਨਿਕਲ ਸਕਦੀ ਹੈ ਜੇ ਪੁਲਿਸ ਚਾਹੇ।
ਨਾਮ ਰਕੇਸ਼ ਕੁਮਾਰ ਸਨ of Nakir ਚੰਦ। ਮੇਰੇ ਬਦਰ ਇਨ ਲਾਅ ਜਿਨ੍ਹਾਂ ਦੀ ਪਿਛਲੇ ਤੀਹ ਤਰੀਕ ਨੂੰ ਡੈਥ ਹੋਈ ਆ ਤੇ ਉਹਦੇ ਡੈਥ ਦੇ ਕਾਰਨਾਂ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਵੀ ਕਿਸ ਤਰ੍ਹਾਂ ਹੋਈ ਆ, ਤੇ ਨਾ ਉਹਦੇ ਕਦੀ ਕੋਈ ਕਹਿਣ ਦਾ ਨਸ਼ੇ ਨਾਲ ਮੁੱਕਿਆ, ਇੱਦਾਂ ਨਾਲ ਮੁੱਕਿਆ। ਉਹ ਸਾਨੂੰ ਉਹਦਾ ਹਜੇ ਤੱਕ ਕੋਈ ਵੀ ਇਹਦਾ ਰਿਜ਼ਲਟ ਨਹੀਂ ਮਿਲਿਆ। ਅਸੀਂ ਐਸਐਸਪੀ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਵੀ ਉਹਦੀ ਜਲਦ ਤੋਂ ਜਲਦ ਜਾਂਚ ਕੀਤੀ ਜਾਵੇ, ਜਿਹੜੇ ਮੇਨ ਦੋਸ਼ੀ। ਸਾਨੂੰ ਜਿੱਥੇ ਤੱਕ ਸਾਡੀ ਵੀ ਉਹ ਸਾਜ਼ਿਸ਼ ਤਹਿਤ ਉਹਨੂੰ ਉਹਦੀ ਡੈਥ ਕੀਤੀ ਗਈ ਆ, ਸਾਨੂੰ ਉਹਦਾ ਇਨਸਾਫ ਚਾਹੀਦਾ ਜੀ।
ਤੇ ਜਿਹੜੀ ਤੁਸੀਂ ਪੁਲਿਸ ਨੂੰ ਰਿਪੋਰਟ ਲਿਖਾਈ ਆ, ਉਹਦੇ ਵਿੱਚ ਕੀ ਲਿਖਾਇਆ?
ਉਹਦੇ ਵਿੱਚ ਇੱਦਾਂ ਵੀ ਉਹ ਕਹਿੰਦੇ ਹੁਣ ਚੱਲ ਗਿਆ ਜੋ ਤੁਹਾਡਾ ਜਾਣਾ ਸੀ, ਵੀ ਤੁਸੀਂ ਇਹਦੇ ਇੱਦਾਂ ਦੱਸੋ ਵੀ ਤੁਸੀਂ ਇੱਦਾਂ ਲਿਖਾ ਦਿਓ ਵੀ ਡਿਪਰੈਸ਼ਨ 'ਚ ਰਹਿੰਦਾ ਸੀਗਾ, ਵੀ ਇਹਦੀ ਮਾਂ ਪਿਓ ਹੈ ਨਹੀਂ ਸੀਗੇ, ਕਿਉਂਕਿ ਮੇਰੇ ਕੋਲੇ ਉਹ ਰਿਹਾ ਕਾਫੀ ਚਿਰ ਸਮੇਂ ਤੋਂ।
ਅੱਛਾ।
ਉਹ ਕਹਿੰਦੇ ਫਿਰ ਬਦਨਾਮੀ ਹੋ ਜਾਣੀ ਤੁਹਾਡੀ, ਇੱਦਾਂ ਹੋ ਜਾਣੀ ਆ ਵੀ ਤੁਸੀਂ ਇਹ ਇੱਦਾਂ ਦੀ ਕੋਈ ਦੂਜੀ ਲਿਖਾਓ ਨਾ, ਵੀ ਜਿਹੜਾ ਜਾਣਾ ਸੀ ਤਾਂ ਚਲੇ ਗਿਆ। ਪਰ ਹੁਣ ਸਾਨੂੰ ਜਿੱਦਾਂ ਉਹ ਦੂਜਾ ਹੁੰਦਾ ਪਤਾ ਲੱਗਦਾ ਵੀ ਉਹਦੀ ਕਿਸੇ ਸਾਜ਼ਿਸ਼ ਤਹਿ ਉਹਨੂੰ ਮਾਰਿਆ ਗਿਆ ਆ, ਕਿਉਂਕਿ ਉਹਦੇ ਕੋਲ ਪੈਸੇ ਵੀ ਸੀਗੇ ਅਤੇ ਉਹਦਾ ਫੋਨ ਕੁਛ ਵੀ ਨਹੀਂ ਅਜੇ ਤੱਕ ਉਹਦਾ ਬਰਾਮਦ ਹੋਇਆ ਉਹਦੇ ਕੋਲੋਂ। ਸਾਰਾ ਸਮਾਨ ਉਹਦਾ, ਪੈਸੇ ਵੀ, ਜੇਬਾਂ ਸਾਰਾ ਕੁਛ ਕੱਢਿਆ ਸੀਗਾ। ਅਤੇ ਹੁਣ ਅਸੀਂ ਐਸ ਐਸ ਪੀ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਉਹਦੀ ਜਲਦ ਤੋਂ ਜਲਦ ਉਹਦੀ ਪੋਸਟਮਾਰਟਮ ਰਿਪੋਰਟ ਮੁਕਾਈ ਜਾਵੇ ਅਤੇ ਸਾਨੂੰ ਦੋਸ਼ੀਆਂ ਨੂੰ ਜਲਦ ਤੋਂ ਜਲਦੀ ਸਜ਼ਾ ਦਿੱਤੀ ਜਾਵੇ।
ਤੇ ਇਹ ਕੰਮ ਕਾਹਦਾ ਕਰਦਾ ਸੀ?
ਇਹ ਡਰਾਈਵਰ ਸੀਗਾ ਜੀ।
ਅੱਛਾ, ਕਿੱਥੇ ਕੰਮ ਕਰਦਾ ਸੀ?
ਇਹ ਗੁਰਾਇਆਂ ਦੀ ਗੱਡੀ ਆ, ਉਹ ਚਲਾਉਂਦਾ ਸੀਗਾ ਜੀ।
ਤੇ ਇਹ ਕਿੱਥੇ ਗਿਆ ਹੋਇਆ ਸੀਗਾ ਜਦੋਂ?
ਇਹ ਗੁਜਰਾਤ 'ਚ ਗਿਆ ਸੀਗਾ ਜੀ।
ਅੱਛਾ, ਕਿੰਨੇ ਦਿਨ ਪਹਿਲਾਂ?
ਹਾਂਜੀ, ਇਹ ਥੋੜ੍ਹੇ ਦਿਨ ਪਹਿਲਾਂ ਤੋਂ ਉੱਥੇ ਸੀਗਾ ਅਤੇ ਕੋਈ ਪੰਜ ਸੱਤ ਦਿਨ ਦਸ ਦਿਨ ਪਹਿਲਾਂ ਦਾ ਗਿਆ ਸੀ ਉੱਥੇ ਗੁਜਰਾਤ ਹੀ।
ਤੁਹਾਡੇ ਨਾਲ ਫੋਨ 'ਤੇ ਗੱਲ ਹੁੰਦੀ ਸੀ ਡੇਲੀ?
ਹਾਂਜੀ, ਹੁੰਦੀ ਸੀਗੀ। ਹਾਂਜੀ, ਡੇਲੀ ਹੁੰਦੀ ਸੀ।
ਤੇ ਜਿਹੜੀ ਲਾਸਟ ਵਾਰ ਤੁਹਾਡੀ ਗੱਲ ਹੋਈ ਆ, ਉਹਦੇ ਵਿੱਚ ਉਹਨੇ ਕੀ ਕਿਹਾ?
ਉਹ ਉਹਦੇ ਵਿੱਚ ਉਹ ਉੱਥੇ ਜਲੰਧਰ ਸੀਗਾ ਜੀ, ਉਹ ਗੱਡੀ ਉੱਤੇ ਐਕਸੀਡੈਂਟ ਹੋ ਗਿਆ ਸੀ ਇਹਦਾ, ਅਤੇ ਲਾਸਟ ਟਾਈਮ ਉਹਨੇ ਉੱਥੇ ਗੱਡੀ ਕਹਿੰਦਾ ਮੈਂ ਇੱਥੇ ਰੁਕਣਾ ਆ, ਅਤੇ ਫਿਰ ਉਹਨੇ ਜਿਹੜਾ ਮਾਲਕ ਸੀ ਉਹਨੂੰ ਕਹਿ ਦਿੱਤਾ ਵੀ ਵੀ ਮੈਨੂੰ ਘਰ ਛ- ਛੱਡਿਆ ਅਤੇ ਸਾਡੇ ਕੋਲ ਹਜੇ ਤੱਕ ਪਹੁੰਚਿਆ ਨਹੀਂ ਉਹ। ਉੱਥੇ ਗਰਾਈ ਤਾਰ ਗਿਆ ਉਹ, ਉੱਥੋਂ ਪਤਾ ਨਹੀਂ ਕਿਹੜੇ ਮੈਨੂੰ ਇੱਦਾਂ ਇੱਥੇ ਤੱਕ ਲਿਆਂਦਾ, ਕਿਉਂਕਿ ਉਹਨੇ ਇੱਥੇ ਆਉਣ ਤੋਂ ਪਹਿਲਾਂ ਮਨਾ ਕਰ ਦਿੱਤਾ ਵੀ ਮੈਂ ਘਰ ਨੂੰ ਨਹੀਂ ਹਜੇ ਜਾਣਾ, ਅਤੇ ਹੁਣ ਤੱਕ ਪਤਾ ਨਹੀਂ ਲੱਗਾ ਉਹਦਾ ਵੀ ਕੀ ਕਾਰਨ ਹੋਇਆ, ਕਿੱਦਾਂ ਇੱਧਰ ਆ ਗਿਆ ਉਹ।
ਹੂੰ। ਅੱਛਾ, ਜਿਹੜੀ ਡਿਪਰੈਸ਼ਨ ਦੀ ਗੱਲ ਪੁਲਿਸ ਕਹਿ ਰਹੀ ਆ, ਉਹ ਇੱਦਾਂ ਦੀ ਗੱਲ ਸੀ ਕੋਈ?
ਹਾਂਜੀ। ਨਹੀਂ ਨਹੀਂ, ਇੱਦਾਂ ਦੀ ਕੋਈ ਚੱਕਰ ਨਹੀਂ ਸੀਗਾ ਜੀ।
ਹੂੰ।
ਨਹੀਂ, ਇੱਦਾਂ ਦਾ ਨਹੀਂ। ਉਹ ਮਾਂ ਪਿਓ ਤਾਂ ਹੁਣ ਮੁੱਕਿਆਂ ਨੂੰ ਵੀ ਕਾਫੀ ਦੇਰ ਹੀ ਹੋ ਗਈ ਆ, ਕੋਈ ਇੱਦਾਂ ਦੀ ਨਹੀਂ ਸੀ ਉਹਦੇ ਡਿਪਰੈਸ਼ਨ ਡਿਪਰੂਸ਼ਨ ਕੁਛ ਨਹੀਂ ਸੀਗਾ ਹੁਣ।
ਹੂੰ। ਵਿਆਹ ਸੀਗਾ?
ਬਟ ਨਹੀਂ ਜੀ, ਵਿਆਹ ਸੀਗਾ, ਉਹਦਾ ਵਿਆਹ ਕਰਨਾ ਸੀਗਾ ਹੁਣ, ਅਤੇ ਸਾਡੇ ਹੁਣ ਲੈਂਟਰ ਲੂੰਟਰ ਪੈਣਾ ਸੀਗਾ ਉੱਥੇ, ਉਦੋਂ ਬਾਅਦ ਉਹਦਾ ਵਿਆਹ ਰੱਖਣਾ ਸੀਗਾ।
ਅੱਛਾ, ਜਿੱਦਣ ਮੌਤ ਹੋਈ ਆ, ਉਹ ਕਿੰਨਾ ਚਿਰ ਪਹਿਲਾਂ ਤੁਹਾਡੀ ਗੱਲ ਹੋਈ ਸੀ ਉਹਨਾਂ ਨਾਲ?
ਉੱਦਣ ਨਹੀਂ ਹੋਈ ਜੀ ਗੱਲ ਕੋਈ ਵੀ ਨਾ ਨਹੀਂ ਹੋਈ ਉਹ, ਕਿਉਂਕਿ ਮਾਰਨਿੰਗ ਟਾਈਮ ਹੀ ਹੋ ਗਏ ਸੀ, ਰਾਤ ਦਾ ਕਿਤੇ ਆਇਆ ਸੀਗਾ ਅਤੇ ਸਾਨੂੰ ਸੁ- ਸਵੇਰੇ ਟਾਈਮ ਪਤਾ ਲੱਗਾ ਜਦੋਂ ਜਦੋਂ ਮੈਂ ਹਾਂਜੀ, ਆ ਗਿਆ ਸੀਗਾ, ਜ- ਜਲੰਧਰ ਆ ਗਿਆ ਸੀਗਾ।
ਸਾਰਾ ਦਿਨ ਨਹੀਂ ਹੋਈ? ਨਹੀਂ, ਜਦੋਂ ਗੁਜਰਾਤ ਤੋਂ ਵਾਪਸ ਆ ਗਿਆ ਸੀ ਇੱਥੇ? ਅੱਛਾ, ਉਸ ਤੋਂ ਜਦੋਂ ਜਲੰਧਰ ਆਇਆ ਉਦੋਂ ਗੱਲ ਹੋਈ?
ਹਾਂਜੀ, ਉਦੋਂ ਹੋਈ ਸੀਗੀ।
ਅੱਛਾ, ਕੀ ਕਹਿੰਦਾ ਸੀ ਤੁਹਾਨੂੰ?
ਉਹ ਕਹਿੰਦਾ ਵੀ ਉੱਥੇ ਗੱਡੀ ਬਣਾਉਣੀ, ਮੈਂ ਇੱਥੇ ਰੁਕਣਾ ਆ।
ਘਰ ਆਉਣ ਬਾਰੇ ਤੁਸੀਂ ਪੁੱਛਿਆ ਨਹੀਂ?
ਘਰ ਬਾਰੇ ਮੈਂ ਕਿਹਾ ਸੀ ਹਜੇ, ਉਹ ਕਹਿੰਦਾ ਨਹੀਂ ਹਜੇ ਗੱਡੀ ਇੱਥੇ ਬਣਾਉਣੀ, ਮੈਨੂੰ ਰੁਕਣਾ ਪੈਣਾ ਗੱਡੀ ਕੋਲ।
ਉੱਥੇ ਰਾਤ ਰਿਹਾ ਜਲੰਧਰ ਹੈ?
ਹਾਂ, ਰਾਤ ਰਿਹਾ ਉੱਥੇ।
ਕਿਹਦੇ ਕੋਲ?
ਉੱਥੇ ਹੈਗਾ ਮੇਰਾ ਮੇਰਾ ਦੋਸਤ ਜਿਹਦਾ ਮਾਲਕ ਸੀ, ਉਹ ਵੀ ਨਾਲ ਹੀ ਸੀਗੇ।
ਅੱਛਾ ਅੱਛਾ, ਓਕੇ।
ਹਾਂਜੀ।
ਫਿਰ ਸਵੇਰ ਨੂੰ ਆਇਆ ਆਇਆ ਤੁਹਾਡੇ ਕੋਲ ਕਿੱਦਾਂ?
ਨਹੀਂ, ਸ਼ਾਮ ਦੇ ਟਾਈਮ ਜਿੱਦਾਂ ਉਹਦੇ ਕੋਲ ਆ ਗਿਆ ਵੀ ਮੈਂ ਜਾਣਾ ਹੈ ਕਿਸੇ ਦੋਸਤ ਕੋਲ ਰਹਿਣਾ ਆ, ਵੀ ਮੈਂ ਪਿੰਡ ਨਹੀਂ ਜਾਣਾ ਹੈਗਾ।
ਹੂੰ। ਅੱਛਾ।
ਉਹ ਦੋਸਤ ਚਲੋ ਅਸੀਂ ਤਾਂ ਜਾਣਦੇ ਨਹੀਂ, ਕੋਟ ਗਰੇਵਾਲ ਕੋਈ ਪਿੰਡ ਆ ਉੱਥੇ ਦੇ, ਕਹਿੰਦਾ ਦੋਸਤ ਕੋਲ ਚੱਲਣਾ ਅਤੇ ਉੱਥੋਂ ਹੀ ਮੈਂ ਦੂਜਾ ਕਰਨਾ ਆ, ਵੀ ਉੱਥੋਂ ਵਾਪਸ ਗੱਡੀ 'ਤੇ ਆ ਜਾਣਾ, ਮੈਂ ਘਰ ਨੂੰ ਨਹੀਂ ਜਾਣਾ।
ਹੂੰ।
ਅਤੇ ਬਾਅਦ 'ਚ ਪਤਾ ਨਹੀਂ ਇਹ ਕਿੱਦਾਂ ਇੱਧਰ ਆ ਗਿਆ ਇਹ।
ਅੱਛਾ, ਤੇ ਜਲੰਧਰ ਤੋਂ ਤੁਹਾਨੂੰ ਬਾਅਦ ਸ਼ਾਮ ਨੂੰ ਦੂਜੇ ਦਿਨ ਇੱਥੇ ਡੈੱਡ ਬੋਡੀ ਮਿਲੀ ਉਹਨਾਂ ਦੀ?
ਹਾਂਜੀ। ਹਾਂ ਹਾਂ, ਡੈੱਡ ਬੋਡੀ ਮਿਲੀ।
ਹੂੰ।
ਸਾਨੂੰ ਇਸ ਯਕੀਨ ਨਹੀਂ ਹੁੰਦਾ ਸੀ। ਉਹ ਕਹਿੰਦੇ ਵੀ ਵੀ ਤੁਹਾਡੇ ਇੱਦਾਂ ਮੁੰਡੇ ਦੀ ਡੈਥ ਹੋ ਗਈ। ਮੈਂ ਕਿਹਾ ਉਹ ਤਾਂ ਜਲੰਧਰ ਹੈ, ਵੀ ਉਹ ਆਇਆ ਨਹੀਂ ਗਾ। ਫਿਰ ਬਾਅਦ 'ਚ ਮੈਂ ਕੰਪ- ਫਿਰ ਮੈਂ ਮਾਲਕ ਨੂੰ ਫੋਨ ਲਾਇਆ ਸੀਗਾ ਜੀ, ਉਹਨੂੰ ਪੁੱਛਿਆ, ਉਹ ਕਹਿੰਦਾ ਉਹ ਰਾਤੇ ਦਾ ਆਇਆ।
ਪਤਾ ਕਿੱਦਾਂ ਲੱਗਾ ਤੁਹਾਨੂੰ ਵੀ ਉੱਥੇ ਡ- ਹਾਂ।
ਉਹ ਮੈਂ ਕਿਹਾ ਵੀ ਤੂੰ ਮੈਨੂੰ ਦੱਸਿਆ ਨਹੀਂ।
ਹਾਂ।
ਉਹ ਕਹਿੰਦਾ ਉਹ ਕਹਿੰਦਾ ਵੀ ਦੱਸੀ ਨਾ ਭਾਜੀ ਨੂੰ, ਵੀ ਉਹ ਤੋਂ ਗੱਡੀ ਲੱਗ ਗਈ ਸੀ, ਇਸ ਕਰਕੇ ਥੋੜ੍ਹਾ ਜਿਹਾ ਮੇਰੇ ਤੋਂ ਡਰਦਾ ਸੀਗਾ।
ਅੱਛਾ।
ਅਤੇ ਉਹ ਕਹਿੰਦਾ ਵੀ ਉਹਨੇ ਭਾਜੀ ਮੈਨੂੰ ਬੋਲਣਾ, ਕਹਿੰਦਾ ਮੈਂ ਦੋਸਤ ਕੋਲ ਰੁਕ ਜਾਣਾ, ਤੇ ਉੱਥੋਂ ਹੀ ਕਹਿੰਦਾ ਵਾਪਸ ਗੱਡੀ ਤੇ ਚੱਲ, ਜਦੋਂ ਗੱਡੀ ਬਣ ਗਈ ਮੈਂ ਚੱਲ ਜਾਣਾ।
ਹੂੰ। ਅੱਛਾ ਜੀ।
ਹਾਂਜੀ।
ਕੀ ਮੰਗ ਹੈ ਹੁਣ ਤੁਹਾਡੀ?
ਸਾਡੀ ਇਹੀ ਮੰਗ ਆ ਵੀ ਜਿੰਨੇ ਵੀ ਦੋਸ਼ੀ ਆ, ਜਿਹਨੀ ਸਾਜ਼ਿਸ਼ ਤਹਿ ਉਹਨਾਂ ਨੂੰ ਦੂਜਾ ਡੈਥ ਕੀਤੀ ਉਹਦੀ, ਵੀ ਉਹਨਾਂ ਨੂੰ ਜਾਂ ਕਾਨੂੰਨੀ ਜੋ ਕਾਰਵਾਈ ਬਣਦੀ ਉਹ ਕੀਤੀ ਜਾਵੇ ਉਹਨਾਂ ਤੇ।
ਮੈਂ ਡਾਕਟਰ ਲਖਵੀਰ ਮੁਠੱਡਾ। ਸਾਡੇ ਪਿੰਡ ਮਤਲਬ ਜੋ ਵੀ ਸਾਡੇ ਪਿੰਡ ਦੇ ਵਿੱਚ ਡੈਥ ਹੋਈ ਆ, ਘਟਨਾਕ੍ਰਮ ਹੋਇਆ, ਸਾਨੂੰ ਇਕੱਤੀ ਤਰੀਕ ਸਵੇਰੇ ਪਤਾ ਲੱਗਾ ਵੀ ਕੋਈ ਖੇਤਾਂ ਦੇ ਵਿੱਚ ਡੈੱਡ ਬਾਡੀ ਪਈ ਆ ਔਰ ਉਹਦੇ ਹੱਥ ਦੇ ਵਿੱਚ ਵੀ ਕੋਈ ਸਰੰਜ ਫੜਾਈ ਹੋਈ ਸੀਗੀ। ਪਰ ਉੱਥੇ ਜਦ ਮੌਕੇ 'ਤੇ ਜਾ ਕੇ ਦੇਖਿਆ, ਕੋਈ ਇੱਦਾਂ ਦੀ ਗੱਲ ਨਹੀਂ ਸੀ, ਸਰੰਜ ਵੀ ਨਵੀਂ ਸੀ। ਵੀ ਉਹ ਉੱਥੇ ਕਿੱਦਾਂ ਪਹੁੰਚਿਆ ਖੇਤਾਂ ਦੇ ਵਿੱਚ, ਅਸਲੀਅਤ ਕੀ ਸੀਗੀ ਅਤੇ ਇਹਦੀ ਪੂਰੀ ਜਾਂਚ ਕੀਤੀ ਜਾਵੇ। ਬਾਕੀ ਜੋ ਸਰਕਾਰ ਰੇਹ ਟਾਰਾ ਮਾਰਦੀ ਆ ਵੀ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ, ਇੱਦਾਂ ਦੀ ਕੋਈ ਗੱਲ ਨਹੀਂ। ਪਿੰਡਾਂ ਵਿੱਚ ਨਸ਼ਾ ਵੀ ਉਸੇ ਤਰ੍ਹਾਂ ਵਿਕਦਾ ਔਰ ਮੌਤਾਂ ਵੀ ਹੋ ਰਹੀਆਂ, ਲੋਕ ਦੱਸ ਨਹੀਂ ਰਹੇ। ਸਬਰ ਸਬਰ ਕਰਕੇ ਲੋਕਾਂ ਦੇ ਜਵਾਨ ਪੁੱਤ ਮਰ ਰਹੇ ਆ। ਇਸ ਕਰਕੇ ਸਰਕਾਰ ਦੀ ਇਹ ਨਸ਼ਾ ਵਿਰੋਧੀ ਮੁਹਿੰਮ ਦੀ ਫੂਕ ਨਿਕਲੀ ਆ। ਅਸੀਂ ਮਤਲਬ ਇਹ ਮੰਗ ਕਰਦੇ ਹਾਂ ਵੀ ਇਹ ਨਸ਼ਿਆਂ ਦਾ ਜਿਹੜਾ ਪਹਾੜ ਆ ਲੋਕਾਂ ਦੇ ਡਿੱਗਿਆ, ਉਹਦਾ ਜਲਦ ਤੋਂ ਜਲਦ ਖਾਤਮਾ ਹੋਵੇ ਔਰ ਲੋਕੀ ਬਹੁਤ ਦੁਖੀ ਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ, ਸਰਕਾਰ ਇਸ ਮਾਮਲੇ 'ਚ ਫੇਲ ਹੋਈ ਆ, ਇੱਦਾਂ ਦੀ ਕੋਈ ਗੱਲ ਨਹੀਂ।
ਪੁਲਿਸ ਇਹ ਕਹਿ ਰਹੀ ਆ ਕਿ ਇਹ ਨਸ਼ੇ ਵਾਲੀ ਗੱਲ ਤੁਸੀਂ ਨਾ ਕਰੋ, ਇਹ ਕਹੋ ਡਿਪਰੈਸ਼ਨ ਵਿੱਚ ਆ। ਇਹਦਾ ਕੀ ਤੁਸੀਂ ਮੀਨਿੰਗ ਸਮਝਦੇ ਹੋ?
ਨਹੀਂ, ਉਹ ਤਾਂ ਹੁਣ ਆਪਣੀ ਚਮੜੀ ਵਿੱਚ ਆ ਰਹੇ ਆ ਸਾਰੇ। ਮਤਲਬ ਉਸ ਜਗ੍ਹਾ ਦੀ ਪੱਧਰ ਹੀ ਆ, ਉੱਥੇ ਡੰਪ ਵੀ ਚੱਕਿਆ ਜਾ ਸਕਦਾ ਉੱਥੇ। ਪਤਾ ਕਿ ਇਹਨਾਂ ਨੂੰ ਤਾਂ ਸਬਰ ਹੋਵੇ। ਉਹਦੀ ਜਿਹੜੀ ਸਿਸਟਰ ਆ ਸਾਡੇ ਪਿੰਡ, ਉਹ ਰੋ ਰੋ ਕੇ ਉਹਦਾ ਬੁਲਾ ਬੁਰਾ ਹਾਲ ਹੋਇਆ। ਉਹ ਉਹਨੂੰ ਕਿੱਦਾਂ ਸਬਰ ਆਵੇ ਵੀ ਮੇਰੇ ਭਰਾ ਦੀ ਡੈਥ ਕਿੱਦਾਂ ਹੋ ਗਈ ਆ, ਕੀ ਅਸਲੀਅਤ ਤਾਂ ਸਾਹਮਣੇ ਆਵੇ। ਨੌਜਵਾਨ ਮੁੰਡਾ ਮਤਲਬ ਦੇਖ ਨਹੀਂ ਹੁੰਦਾ, ਰੋਂਦੇ ਬਰਲਾਉਂਦੇ ਦੇਖ ਨਹੀਂ ਹੁੰਦੇ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਉਹਦੇ ਕੋਲ ਮੋਬਾਈਲ ਨਹੀਂ ਸੀਗਾ?
ਮੋਬਾਇਲ ਵੀ ਸੀ, ਉਹ ਦੱਸਦੇ ਆ ਵੀ ਵੀਹ ਹਜ਼ਾਰ ਰੁਪਈਆ ਵੀ ਮਾਲਕ ਤੋਂ ਲੈ ਕੇ ਆ, ਉਹਦੇ ਕੋਲ ਕੁਛ ਨਹੀਂ ਨਿਕਲਿਆ।
ਮੋਬਾਈਲ ਵੀ ਨਹੀਂ ਕੋਲ ਨਿਕਲਿਆ?
ਕੁਛ ਵੀ ਨਹੀਂ, ਮੋਬਾਇਲ ਵੀ ਨਹੀਂ ਨਿਕਲਿਆ।
ਮੋਬਾਈਲ ਦੀ ਕਾਲ ਡਿਟੇਲ ਨਿਕਲ ਸਕਦੀ ਹੈ?
ਆ ਨਿਕਲ ਸਕਦੀ ਹੈ ਜੇ ਪੁਲਿਸ ਚਾਹੇ, ਪਰ ਇੱਦਾਂ ਨਹੀਂ ਵੀ ਡਸਟਬਿਨ 'ਚ ਰਿਪੋਰਟ ਨਹੀਂ ਅਸੀਂ ਸਿੱਟਣ ਦੇਣੀ ਬਈ ਇਹ ਇਹ ਚੁੱਪ ਕਰਕੇ ਖਾਤੇ ਪਾ ਦਿਓ, ਇੱਦਾਂ ਨਹੀਂ ਹੋਣੇ। ਵੀ ਇਹਦਾ ਅਸ- ਅ- ਅਸਲੀਅਤ ਤੱਕ ਜਾਣਾ ਚਾਹੁੰਦੇ ਹਾਂ ਅਸੀਂ ਔਰ ਜਿੱਥੇ ਤੱਕ ਜਾਣਾ ਪਿਆ ਅਸੀਂ ਜ਼ਰੂਰ ਜਾਵਾਂਗੇ। ਅਸੀਂ ਪਰ ਪਿੰਡ ਦੀ ਪੰਚਾਇਤ ਸਾਰੀ ਇਹਨਾਂ ਦੇ ਨਾਲ ਆ, ਸਾਰਾ ਪਿੰਡ ਵਾਸੀ ਇਹਨਾਂ ਦੇ ਨਾਲ ਆ। ਅਸੀਂ ਅਸਲੀਅਤ ਤੱਕ ਜਾਵਾਂਗੇ ਤਾਂ ਕਿ ਭਵਿੱਖ ਵਿੱਚ ਇਹੋ ਜਿਹੀ ਆ ਮੌਤਾਂ ਨਾ ਹੋਣ, ਲੋਕਾਂ ਦੇ ਪੁੱਤ ਜਵਾਨ ਨਾ ਜਾਣ ਘਰਾਂ ਤੋਂ। ਸਾਨੂੰ ਬਹੁਤ ਦੁੱਖ ਲੱਗਦਾ। ਅਸੀਂ ਪਹਿਲਾਂ ਵੀ ਬਹੁਤ ਮੰਨ ਲਓ ਇੱਦਾਂ ਦੀਆਂ ਮੌਤਾਂ ਹੋਈਆਂ, ਮੁੜ ਕੇ ਭਵਿੱਖ ਵਿੱਚ ਇੱਦਾਂ ਦੀ ਕੋਈ ਗੱਲ ਨਾ ਹੋਵੇ। ਅਸੀਂ ਆਪਣੇ ਪਿੰਡ ਦਾ ਜਿਹੜੇ ਨਸ਼ਾ ਵੇਚਣ ਵਾਲੇ ਵੀ ਆ, ਪੁਲਿਸ ਨੂੰ ਵੀ ਚਾਹੀਦਾ ਉਹਨਾਂ 'ਤੇ ਨਕੇਲ ਪਾਵੇ।
ਕਿਉਂਕਿ ਸਾਤੋਂ ਬਾਹਰੋਂ ਬਾਹਰ ਹੀ ਸਭ ਕੁਝ ਫੈਸਲੇ ਪੁਲਿਸ ਕਰ ਜਾਂਦੀ ਆ, ਕੋਈ ਕਿਸੇ ਨੂੰ ਦੱਸਦੀ ਨਹੀਂ ਹੈਗੀ। ਇਸ ਕਰਕੇ ਪੁਲਿਸ ਦੀ ਸਾਰੀ ਮਿਲੀ ਭੁਗਤ ਆ।
ਫਿਲੌਰ ਹਲਕੇ ਵਿੱਚ ਨਸ਼ੇ ਦੇ ਕੀ ਹਾਲਾਤ ਹੈ?
ਹਾਲਾਤ ਤਾਂ ਸਾਹਮਣੇ ਹੀ ਆ ਵੀ ਇੱਦਾਂ ਦੀਆਂ ਨੌਜਵਾਨ ਨਵੇਂ ਸਾਲ 'ਤੇ ਮੌਤ ਖੇਤਾਂ ਵਿੱਚ ਪਿਆ। ਮੰਨ ਲਓ ਸਾਡੇ ਪਿੰਡ ਦਾ ਹਾਲ ਪੁੱਛਿਆ ਜਾਣੀ ਵੀ ਕੀ ਹਾਲ ਹੋਇਆ, ਵੀ ਇਹ ਹ ਪੁਲਿਸ ਇੱਥੇ ਇੱਥੇ ਪਰਦਾ ਪਾ ਦਿੰਦੀ ਆ ਅਤੇ ਲੋਕ ਵੀ ਨਹੀਂ ਡਰ ਡਰ ਜਾਂਦੇ ਆ ਵੀ ਖਰਿਆ ਕੋਈ ਸਾਡੇ 'ਤੇ ਐਕਸ਼ਨ ਆ ਜਾਊਗਾ। ਲੋ
ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਹੈ ਅਸੀਂ ਨਸ਼ੇ ਖਤਮ ਕਰਤੇ ਪੰਜਾਬ।
ਉਹ ਮੀਡੀਆ ਤੋਂ ਹਵਾ ਜਿਹੀ ਫੈ ਬੁਲਾਈ ਜਾਂਦੀ ਆ, ਗਰਾਊਂਡ ਰਿਪੋਰਟ ਥੋੜ੍ਹੀ ਇਹ ਹੈਗੀ ਆ। ਗਰਾਊਂਡ ਰਿਪੋਰਟ ਤਾਂ ਲੋਕਾਂ ਦਾ ਪੁੱਛਿਆ ਜਾਣੀ ਹੈ। ਉਹ ਤਾਂ ਲੋ ਆਮ ਆਦਮੀ ਪਾਰਟੀ ਦਾ ਚਲੋ ਹਾਲ ਪਤਾ ਹੀ ਆ ਸਾਰਾ, ਕੀ ਫਿਲੌਰ ਹਲਕੇ ਦੇ ਵਿੱਚ ਕੀ ਹੋਇਆ। ਲੋਕ ਦੁਖੀ ਕਰਕੇ ਹੋਏ, ਮਤਲਬ ਇਸ ਕਰਕੇ ਉਹਨਾਂ ਨੇ ਨਕਾਰਿਆ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹੋ ਜਿਹੇ ਭਵਿੱਖ ਵਿੱਚ ਸਾਡੇ ਪਿੰਡ ਵਿੱਚ ਅਸੀਂ ਘੱਟ ਤੋਂ ਘੱਟ ਆਪਣਾ ਪਿੰਡ ਤਾਂ ਸਾਂਭੀਏ, ਸਾਨੂੰ ਸਹਿਯੋਗ ਕੀਤਾ ਜਾਵੇ। ਅਸੀਂ ਬਹੁਤ ਬਹੁਤ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਦੁੱਖ ਦੀ ਘੜੀ ਸਾਡਾ ਸਾਥ ਦਿੱਤਾ।
ਜੀ ਮੈਂ ਸਰਪੰਚ ਜਸਪਾਲ ਮੁੰਡਾ ਖੁਰਦ ਤੋਂ। ਹਾਂਜੀ, ਆਪਣੇ ਅੱਜ ਜੋ ਵੀ ਹੋਇਆ ਬਹੁਤ ਹੀ ਮਾੜੀ ਘਟਨਾ ਹੈਗੀਆਂ। ਇਹ ਜੋ ਵੀ ਸਰਕਾਰਾਂ ਦੇ ਨਸ਼ੇ ਦੇ ਖਿਲਾਫ, ਇਹ ਯੁੱਧ ਨਸ਼ਿਆਂ ਵਿਰੁੱਧ ਕਰਦੀ ਤਾਂ ਹੈਗੀ ਆ, ਪਰ ਇਹਦੇ ਵਿੱਚ ਬਹੁਤ ਇਹ ਕਾਗਜ਼ਾਂ ਵਿੱਚ ਹੀ ਸਾਰੇ ਹੁੰਦੇ ਆ, ਇਹ ਕਾਗਜ਼ਾਂ ਦੇ ਵਿੱਚ ਕਰੀ ਜਾਂਦੇ ਆ, ਨਸ਼ਾ ਖਤਮ ਕਰੀ ਜਾਂਦੇ ਆ, ਪਰ ਗਰਾਊਂਡ ਲੈਵਲ 'ਤੇ ਦੇਖੀ ਜਾਵੇ ਤਾਂ ਇਹ ਨਸ਼ਾ ਹਜੇ ਬਹੁਤ ਜ਼ਿਆਦਾ ਵਧਿਆ ਹੀ ਆ, ਘਟਿਆ ਨਹੀਂ ਹੈਗਾ ਜੀ। ਇਹ ਸਰਕਾਰਾਂ ਤਾਂ ਫੇਲ ਹੀ ਆ ਇਸ ਵਿੱਚ। ਇਹ ਆਹ ਦੇਖ ਹੀ ਲਿਆ ਆਪਾਂ ਇਲੈਕਸ਼ਨ ਦੇ ਵਿੱਚ ਇਹਨਾਂ ਦਾ ਕੀ ਸੀਗਾ। ਜੇ ਇਹਨਾਂ ਦੇ ਇਲੈਕਸ਼ਨ ਆਪਣੇ ਹੁੰਦੀ ਗਾ ਕਾਮਯਾਬ ਹੁੰਦੀ ਸਰਕਾਰ ਤਾਂ ਇਹਨਾਂ ਦੇ ਸਾਰੇ ਲੋਕਾਂ ਦੇ ਵਿੱਚ ਵੀ ਇਹਨਾਂ ਨੂੰ ਵਿੱਚ ਸਾਰਿਆਂ ਨੇ ਇਹਨਾਂ ਨੂੰ ਵੋਟਾਂ ਵਧੀਆ ਪਾ ਦੇਣੀਆਂ ਸੀਗੀਆਂ, ਪਰ ਇਹਨਾਂ ਦਾ ਇੱਕ ਵੀ ਬਲਾਕ ਸੰਮਤੀ ਮੈਂਬਰ ਨਹੀਂ ਬਣਿਆ ਅਤੇ ਸਭ ਬਾਕੀ ਸਾਰੇ ਜਿਹੜੇ ਹੁਣ ਲੋਕੀ ਜਾਗਰੂਕ ਹੋ ਗਏ ਆ। ਇਸ ਕਰਕੇ ਇਹਨਾਂ ਨੂੰ ਚਾਹੀਦਾ ਵੀ ਥੋੜ੍ਹਾ ਜਿਹਾ ਇਹ ਨਕੇਲ ਕੱਸੀ ਜਾਵੇ ਇਹਨਾਂ 'ਤੇ ਨਸ਼ਿਆਂ ਵਿਰੁੱਧ।
ਜਿਹੜਾ ਪੁਲਿਸ ਪਰਿਵਾਰ 'ਤੇ ਦਬਾਅ ਪਾਉਂਦੀ ਸੀ, ਉਹਦੇ ਬਾਰੇ ਕਹੋਗੇ?
ਦੇਖੋ, ਹੁਣ ਉਹ ਤਾਂ ਪੁਲਿਸ ਨੇ ਤਾਂ ਇਹੀ ਜੋ ਕਹਿਣਾ ਹੀ ਆ ਵੀ ਉਹਨਾਂ ਨੂੰ ਸਰਕਾਰ 'ਤੇ ਕੋਈ ਐਕਸ਼ਨ ਨਾ ਆਵੇ, ਅਤੇ ਪਰ ਉਹਨਾਂ ਲੋਕਾਂ ਦੇ ਘਰਦਿਆਂ ਨੂੰ ਪੁੱਛ ਕੇ ਦੇਖੋ ਜਿਹਨਾਂ ਦੇ ਜਵਾਨ ਪੁੱਤ ਮਰਦੇ ਆ ਅਤੇ ਉਹਨਾਂ 'ਤੇ ਕੀ ਬੀਤਦੀ ਆ। ਅਤੇ ਇਹ ਤਾਂ ਕਾਗਜ਼ਾਂ ਦੇ ਵਿੱਚ ਤਾਂ ਇਹ ਕਰੀ ਜਾਂਦੇ ਆ ਵੀ ਹਾਂ ਵੀ ਸ ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਕਰੀ ਜਾਂਦੇ ਆ ਵੀ ਆਪਣੇ ਹਰੇਕ ਪਿੰਡ ਸ਼ਹਿਰ ਨਸ਼ਿਆਂ ਮੁਕਤ ਹੋ ਗਿਆ, ਪਰ ਜੋ ਅਸਲੀਅਤ ਆ ਉਹ ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਸਾਰੇ ਘੁੰਮਦੇ ਹੀ ਜਾਂਦੇ ਆ, ਹਰੇਕ ਰਿਪੋਰਟਰ ਨੂੰ ਪਤਾ ਹੀ ਵੀ ਕੀ ਹੁੰਦਾ ਪਿਆ।
ਪੰਜਾਬ ਮੇਰੇ ਦੇ ਪਾਣੀਆਂ ਵਿੱਚ ਕੋਈ ਘੋਲ ਗਿਆ ਹੈ ਜ਼ਹਿਰ, ਨਾ ਹੀ ਕੋਈ ਪਿੰਡ ਹੈ ਬਚਿਆ, ਨਾ ਕੋਈ ਬਚਿਆ ਸ਼ਹਿਰ। ਹੜ੍ਹ ਨਸ਼ਿਆਂ ਦਾ ਐਸਾ ਵਗਿਆ, ਢਹਿ ਗਿਆ ਡਾਢਾ ਕਹਿਰ। ਮੇਰਾ ਜ਼ੋਨ ਮੁਠੱਡਾ ਕਲਾਂ, ਜਿੱਥੋਂ ਕਿ ਮੈਂ ਬਲਾਕ ਸੰਮਤੀ ਹੁਣੇ ਜਿੱਤੀ ਹੈ, ਪਰ ਹਾਲੇ ਇਸ ਪਿੰਡ ਦੇ ਵਿੱਚ ਅਸੀਂ ਆਣ ਕੇ ਖੁਸ਼ੀਆਂ ਮਨਾਉਣੀਆਂ ਸੀ ਅਤੇ ਸਾਨੂੰ ਨਵੇਂ ਸਾਲ ਦੇ ਵਿੱਚ ਇਹ ਜਿਹੜਾ ਇੱਕ ਦੁੱਖ ਭਰੀ ਜਿਹੜੀ ਘਟਨਾ ਸੁਣਨ ਨੂੰ ਮਿਲੀ ਕਿ ਇੱਕ ਨੌਜਵਾਨ ਜਿਹੜਾ ਸਾਡਾ ਸਾਥੀ ਜਿਹੜਾ ਆ, ਉਹ ਭੇਦ ਭਰੇ ਹਾਲਾਤਾਂ ਦੇ ਵਿੱਚ ਖੱਤਿਆਂ ਦੇ ਵਿੱਚ ਜਿਹੜਾ ਆ ਉਹ ਉਹਦੇ ਹੱਥ ਦੇ ਵਿੱਚ ਜਿਹੜੀ ਇੱਕ ਫਰੈਸ਼ ਜਿਹੜੀ ਇੱਕ ਸਰੈਂਜ ਜਿਹੜੀ ਉਹਦੇ ਹੱਥ ਵਿੱਚ ਸੀ, ਉਹ ਭੇਦ ਭਰੇ ਹਾਲਾਤਾਂ ਵਿੱਚ ਜਿਹੜਾ ਆ ਉਹ ਖੱਤਿਆਂ ਦੇ ਵਿੱਚ ਜਿਹੜਾ ਉਹ ਮਰਿਆ ਪਾਇਆ ਗਿਆ। ਅੱਜ ਇੱਕ ਹੋਰ ਜਿਹੜਾ ਪਰਿਵਾਰ ਦਾ ਜਿਹੜਾ ਘਰ ਦਾ ਜਿਹੜਾ ਦੀਵਾ ਉਹ ਬੁਝ ਗਿਆ। ਨੌਜਵਾਨੀ ਜਿਹੜੀ ਆ ਜਿਹੜੀ ਉਹ ਨਸ਼ਿਆਂ ਵੱਲ ਜਿਹੜਾ ਅ, ਬਹੁਤ ਤੇਜ਼ੀ ਦੇ ਨਾਲ ਜਿਹੜੀ ਵੱਧ ਰਹੀ ਆ, ਇਹਦਾ ਜਿਹੜਾ ਜਿੰਦਾ ਜਾਗਦਾ ਜਿਹੜੇ ਸਬੂਤ ਜਿਹੜੇ ਪਿੰਡਾਂ ਦੇ ਵਿੱਚ ਆਏ ਦਿਨ ਜਿਹੜੀਆਂ ਮੌਤਾਂ ਹੋ ਰਹੀਆਂ। ਸਰਕਾਰ ਹਰ ਪੱਖ ਤੋਂ ਜਿਹੜੀ ਆ ਫੇਲ ਆ, ਕਿਉਂਕਿ ਮੈਂ ਪਹਿਲਾਂ ਵੀ ਜਦੋਂ ਇੱਥੇ ਇਲੈਕਸ਼ਨ ਦੌਰਾਨ ਆਇਆ ਸੀ ਅਤੇ ਇੰਟਰਵਿਊ ਦੇ ਵਿੱਚ ਇਹ ਦੱਸਿਆ ਸੀ ਕਿ ਜਿਹੜੇ ਅ, ਨਵੇਂ ਜਿਹੜੇ ਆ ਅ, ਨਸ਼ਾ ਛਡਾਊ ਜਿਹੜੇ ਕੇਂਦਰ ਜਿਹੜੇ ਖੁੱਲ੍ਹ ਰਹੇ ਆ ਜਾਂ ਨਵੀਆਂ ਜੇਲ੍ਹਾਂ ਬਣ ਰਹੀਆਂ, ਇਹ ਸਰਕਾਰ ਦੀ ਕੋਈ ਉਪਲਬਧੀ ਨਹੀਂ ਹੈ। ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ ਕਿ ਪਿੰਡਾਂ ਦੇ ਵਿੱਚ ਜਿਹੜਾ ਆ ਨਸ਼ੇ ਦਾ ਰੈਕਟ ਰੁਕਣ ਦੀ ਬਜਾਏ ਬਹੁਤ ਵੱਡੇ ਪੈਮਾਨੇ 'ਤੇ ਵੱਧ ਰਿਹਾ ਹੈ। ਔਰ ਇਸ ਦੇ ਉੱਤੇ ਪਰਦਾ ਪਾਉਣ ਦੇ ਲਈ, ਜਿੱਦਾਂ ਕਿ ਦੱਸ ਕੇ ਹਟੇ ਪੀੜਤ ਪਰਿਵਾਰ, ਕਿ ਅ, ਪੁਲਿਸ ਵੱਲੋਂ ਜਿਹੜਾ ਅ, ਜਿਹੜਾ ਉਹਨਾਂ ਦੇ ਵੱਲੋਂ ਉਹਨਾਂ ਨੂੰ ਅ, ਜਦੋਂ ਰਿਪੋਰਟ ਦਰਜ ਕਰਾਈ ਤੇ ਉਹਨਾਂ ਤੋਂ ਸਵਾਲ ਪੁੱਛਿਆ ਗਿਆ, ਉਹਨਾਂ ਨੂੰ ਅ, ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਅ, ਅ, ਨਸ਼ੇ ਦਾ ਨਾਂ ਲਿਖਾ ਕੇ ਉਹਨੂੰ ਡਿਪਰੈਸ਼ਨ ਦਾ ਜਿਹੜਾ ਆ ਤੁਸੀਂ ਇਹਦੇ ਵਿੱਚ ਰਿਪੋਰਟ ਵਿੱਚ ਲਿਖਾਓ। ਅਸੀਂ ਇਹ ਇਸ ਅ, ਕੰਮ ਦੀ ਜਿਹੜੀ ਆ ਸਖਤ ਨਿੰਦਾ ਕਰਦੇ ਪੁਲਿਸ ਪ੍ਰਸ਼ਾਸਨ ਦੀ, ਔਰ ਬਹੁਜਨ ਸਮਾਜ ਪਾਰਟੀ ਵੱਲੋਂ ਆਏ ਦਿਨ ਅ, ਆਉਣ ਵਾਲੇ ਦਿਨਾਂ ਵਿੱਚ ਜੇ ਕੋਈ ਚੰਗੇ ਰਿਜ਼ਲਟ ਨਾ ਨਿਕਲੇ ਤਾਂ ਬਹੁਤ ਵੱਡੇ ਪੈਮਾਨੇ 'ਤੇ ਅਸੀਂ ਅੰਦੋਲਨ ਛੇੜਾਂਗੇ।